ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਆਂ ਪ੍ਰਭਾਤ ਫੇਰੀ ਵੇਖਣ। ਵੀਰ ਮੰਨੇ ਦਾ ਫੋਨ ਆਇਆ ਸਵੇਰੇ ਸਵੇਰੇ, ਤੇ ਆਪਣੇ ਘਰ ਆਉਣ ਲੱਗੀ ਪ੍ਰਭਾਤ ਫੇਰੀ, ਤਿਆਰ ਹੋ। ਤੇ ਚੱਲੇ ਆਂ ਉੱਧਰ, ਤਿਆਰ ਹੋ ਕੇ ਜਾਂਦੇ ਆਂ ਨਾ ਘਰ ਨੂੰ, ਵੀਰ ਮੰਨੇ ਘਰ ਜਾਂਦੇ ਆਂ। ਆ ਗਈ ਪਤਾ ਨਹੀਂ ਕਿ ਅਜੇ ਨਹੀਂ ਆਈ ਜਾਂਦੀ। ਨਹੀਂ, ਜਾ ਕੇ ਵਿਖਾਉਂਦੇ ਤੁਹਾਨੂੰ ਵੀ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ।
ਹਾਂਜੀ, ਆ ਗਏ ਜੀ ਅੱਡੇ ਤੇ, ਤੇ ਡਹਿ ਪਏ ਕਣਕ ਬੀਜਣ। ਆਪਾਂ ਕੰਮ ਡਿਆ ਕਾਲੂ ਚਲਾਉਣ, ਆ ਗਿਆ ਸੀ ਕਾਲੂ। ਕਾਲੂ ਆਂਹਦਾ ਮੈਂ ਚਲਾਉਣਾ। ਕਾਲੂ ਨੂੰ ਵੀ ਮਜ਼ਾ ਆਉਂਦਾ ਚਲਾਉਣ ਦਾ। ਉਧਰ ਪਾਪਾ ਲੈ ਕੇ ਆਏ ਸੀ ਸਲਫਰ ਤੇ ਉਹ ਜਿੰਕ ਆ ਗਈ ਆ, ਜਿੰਕ ਲਿਆਂਦੀ ਆ, ਘਰ ਪਈ ਸੀ ਪੁਰਾਣੀ। ਤੇ ਫਿਰ ਉਹ ਵਿੱਚ ਨਹੀਂ ਰਲਾਈ ਤੇ ਛੱਟਾ ਦੇ ਦੇਣ ਲੱਗੇ ਆ। ਉੱਤੇ ਪੈਂਦੀ ਆ, ਆਂਹਦੇ ਮੈਂ ਦੇਣਾ ਛੱਟਾ। ਮੈਂ ਕਿਹਾ ਰਹਿਣ ਦੇ, ਬਾਅਦ ਚ ਪਾ ਲਾਂਗੇ, ਤੇ ਕਹਿੰਦੇ ਨਹੀਂ, ਹੁਣ ਲਿਆਂਦੀ, ਖਿਲਾਰ ਦਿੰਦੇ ਆ। ਅੱਜ ਰਾਜਵੀਰ ਨੂੰ ਵੀ ਛੁੱਟੀ ਹੋ ਗਈ, ਅੱਜ ਬੱਸ ਖਰਾਬ ਹੋ ਗਈ ਫੇਰ, ਬੱਸ ਨਹੀਂ ਆਈ, ਫੇਰ ਛੱਡ ਕੇ ਨਹੀਂ ਆਇਆ ਜਾਣਾ ਉਹਨਾਂ ਨੂੰ। ਜੇ ਛੱਡ ਕੇ ਵੀ ਆਉਣਾ ਪੈਣਾ ਤੇ ਲਿਆਉਣਾ ਵੀ ਪੈਣਾ ਸੀ ਯਾਰ ਰਾਜਵੀਰ। ਹਾਂ, ਫਿਰ ਥੋੜੇ ਬੜਾ ਖੁਸ਼ ਹੋ ਗਿਆ ਅੱਜ ਫੇਰ, ਹੈਂ। ਤੇ ਦੋਵੇਂ ਬੀਜਣ ਕਣਕ। ਐਂ ਪੈਲੀ ਕਰੀ ਜਾਂਦਾ ਬਰੀਕ, ਲੱਗੀ ਪੈਲੀ ਤੇ ਐਂ। ਇਹ ਸਾਫ਼ ਕਰੀ ਜਾਂਦਾ।
ਇੱਕੋ ਵਾਰ ਕੰਮ ਨਿਬੜਦਾ ਜਾਂਦਾ ਆ। ਕੱਲ੍ਹ ਬੀਜੇ ਉੱਧਰ 5.5 ਕਿੱਲੇ ਤੇ 50-55 ਲੀਟਰ ਤੇਲ ਖਾ ਗਿਆ, 9 ਲੀਟਰ ਤੇਲ ਖਾ ਗਿਆ ਕਿੱਲੇ ਦਾ। ਉੱਧਰ ਪਰਾਲੀ ਜ਼ਿਆਦਾ ਸੀ ਉੱਧਰ। ਇੱਥੇ ਲੋਡ ਘੱਟ ਲੈਂਦਾ ਵਾ, ਪਰਾਲੀ ਥੋੜ੍ਹਾ ਜ਼ਿਆਦਾ ਲੈਂਦਾ ਲੋਡ। ਉਹ ਡੂੰਘਾ ਵੀ ਜ਼ਿਆਦਾ ਜਾਣ ਡਿਆ ਵਾ। ਕਣਕ ਤਾਂ ਡੂੰਘੀ ਜਾਈ ਜਾਵੇ ਜ਼ਿਆਦਾ। ਇਹ ਚੱਲਣਾ ਵੀ ਧੁੱਪੇ ਧੁੱਪੇ ਤਰੇਲ 'ਚ, ਤਰੇਲ 'ਚ ਇਹਨੇ ਮਿੱਟੀ ਇਕੱਠੀ ਕਰੀ ਜਾਣੀ, ਜੇ ਰਾਤੀਂ ਆ ਜਾਂਦੇ ਨਾ, ਫਿਰ ਨਹੀਂ ਚੱਲਣਾ ਇਹਨੇ। ਜਦੋਂ ਵੀ ਚੱਲਣਾ। ਇਹ ਪੈਲੀ ਇੱਥੇ ਅੱਡੇ ਦੇ ਨਾਲ ਸੜਕ ਤੇ, ਪਿੰਡ ਡਿਆਲ ਭੜਾਂਗੇ। ਤੇ ਆਪਣੇ ਹੈਗੇ ਆ 2.5 ਕੁ ਕਿੱਲੇ ਥਾਂ ਹੈਗਾ ਸੜਕ ਤੇ। ਬਾਕੀ ਉੱਥੇ ਠੇਕੇ ਤੇ ਵੀ ਕੁਝ ਹੈਗੀ ਆ, ਉਹ ਵੀ ਕੱਲ੍ਹ ਵੱਢਣ ਡਏ ਆ, ਠੇਕੇ ਤੇ ਆ। ਚੱਲ। ਮਿੱਟੀ ਦੀ ਵਾਰੀ ਢੇਰ ਜਾਂਦਾ ਵਾ, ਮਿੱਟੀ ਪੋਲੀ ਆ ਨਾ, ਢੇਰ ਲੱਗ ਜਾਂਦਾ ਮਿੱਟੀ ਦਾ, ਔਖੀ ਹੋ ਜਾਂਦੀ ਆ। ਚਲੋ ਰੱਖ ਦੋ। ਬਾਕੀ ਜਾਨੇ ਫਤਿਹਗੜ੍ਹ ਤੇ ਸਲਫਰ ਲਿਆਉਣ ਵਾਲੀ ਆ, ਉਹ ਲਿਆਉਂਦੇ ਆ। ਉਸਤਾਦ ਨਾਲ ਮਿਲੀ ਸਲਫਰ। ਕਹਿੰਦੇ ਆ ਜਾਓ ਤੇ ਪਾਉਂਦੇ ਆ ਤੇ ਗਰੀਸ ਲੈ ਕੇ ਆਉਂਦੇ ਆ। ਗਰੀਸ ਨਹੀਂ ਹੈਗੀ, ਗਰੀਸ ਲਿਆਉਂਦੇ ਥੋੜ੍ਹੀ ਜਿਹੀ। ਬਾਕੀ ਚਲੋ ਠੀਕ ਆ ਜੀ, ਬਾਕੀ ਫੇਰ ਆਉਂਦੇ ਠਹਿਰ ਕੇ, ਚੱਲਦਾ ਕੰਮ ਚੱਲਣ ਡਿਆ। ਠੀਕ ਆ ਜੀ। ਪਾਪਾ ਡੈ ਪਏ ਚਲਾਉਣ, ਆਂਹਦੇ ਮੈਂ ਚਲਾਉਣਾ, ਤਸਹੀਂ ਨਹੀਂ ਸਹੀ ਚਲਾਉਂਦੇ। ਕਹਿੰਦੇ ਕਾਲੂ ਢੇਰੀਆਂ ਲਾਈ ਜਾਂਦਾ ਆ। ਕਾਲੂ ਕਹਿੰਦੇ, ਕਾਲੂ ਲੀਕਾਂ ਮਾਰੀ ਜਾਣ ਡਿਆ ਥੱਲੇ। ਕਹਿੰਦੇ ਗੱਲ ਨਹੀਂ ਬਣਦੀ। ਲੀਕ ਇੱਕ ਬੰਨੇ ਦਾ ਥੋੜ੍ਹਾ ਜਿਹਾ ਜ਼ਿਆਦਾ ਕੁਝ ਆ, ਤੇ ਉਹਦੇ ਚੈਨ ਚੂਨ ਜਿਹੀ ਉਹ ਲੀਕ ਮਾਰਦੀ ਥੱਲੇ। ਇੱਕ ਸਾਈਡ ਤੇ, ਇੱਕ ਸਾਈਡ ਪੱਧਰੀ ਆ ਜਾਂਦੀ ਆ। ਟਾਇਰ ਵਾਲਾ ਬੰਨਾ ਉਹ ਲੀਕ ਪਾਉਂਦਾ। ਮਿੱਟੀ ਪੋਲੀ ਜ਼ਿਆਦਾ ਆ। ਬਾਕੀ ਚਲੋ ਵਧੀਆ ਡਿਆ ਚੱਲਣ। ਕਣਕ ਥੱਲੇ ਲੱਭਦੀ ਨਹੀਂ, ਕਿੱਥੇ ਕੁ ਜਾਂਦੀ ਆ। ਹੈਂ ਕਾਲੂ?
ਆਹ ਪਈ ਐਨਕ, ਇੰਨੀ ਡੂੰਘੀ ਜਾਂਦੀ ਆ। ਠੀਕ ਆ, 3-4 ਉਂਗਲਾਂ ਥੱਲੇ ਜਾਂਦੀ ਆ। ਉੱਚੀ ਨਹੀਂ ਹੋਣੀ ਹੁਣ। ਚੱਲ ਲਿੰਕ ਥੋੜ੍ਹੀ ਜਿਹੀ ਛੋਟੀ ਕਰ ਦਈਏ ਹੋਰ। ਲਿੰਕ ਥੋੜ੍ਹੀ ਜਿਹੀ ਛੋਟੀ ਕਰ ਦਈਏ ਜਾਂ ਉਹਦੇ ਨਾਲ ਪ੍ਰੈਸ ਘੱਟ ਹੋਣਾ। ਚਲ। ਉਹਨੂੰ ਤਾਂਹ ਚੁੱਕ ਲਿਆ ਕਰੋ ਹੋਰ। ਚਲੋ ਠੀਕ ਆ ਜੀ, ਇਹ ਤੁਹਾਨੂੰ ਬੀਜ ਕੇ ਕਰਨਾ ਚੈੱਕ।
ਠੰਡਾ ਲੈ ਕੇ ਆਏ ਆ। ਆਂਹਦੇ ਜ਼ੋਰ ਜ਼ਿਆਦਾ ਲੱਗਣ ਡਿਆ ਸੀ। ਜ਼ਿਆਦਾ ਲੱਗਣ ਡਿਆ ਸੀ ਜ਼ੋਰ।
ਜ਼ੋਰ ਤੋਂ ਬਗੈਰ ਥੋੜ੍ਹਾ ਬੀਜੀ ਜਾਂਦੀ ਆ, ਜ਼ੋਰ ਤੇ ਲਾਉਣਾ ਈ ਪੈਂਦਾ ਆ।
ਚਲਾਉਣ ਸੁਪਰ ਸੀਡਰ।
ਹਾਂਜੀ, ਚੜ੍ਹ ਗਿਆ ਕਾਲੂ ਉੱਪਰ। ਕਾਲੂ ਆਂਹਦਾ ਮੈਂ ਚਲਾਉਣਾ ਆ। ਮੈਂ ਆਂਹਦਾ ਉੱਤਰ ਜਾ ਤੂੰ। ਉਹਦੇ ਕੋਲ ਨਹੀਂ ਜਾਂਦਾ, ਚੱਲਦਾ ਚੰਗੀ ਤਰ੍ਹਾਂ। ਪੈਲੀ 1509 ਵਾਲਾ ਵੱਢ ਸੀ, ਲੱਗੀ ਵੱਢ ਭਰਿਆ, ਹੋਈ ਜਾਂਦੀ ਬਰੀਕ। ਹੁਣ ਬਸ ਸਪਰੇਅ ਪੈਣ ਡਿਆ ਆਪਣੀ, ਫੇਰ ਇਹਨੂੰ ਮਗਰ ਉੱਲੇ ਜਿਹੇ ਨੂੰ ਮਿੱਟੀ ਚੰਬੜ ਡਿਆ ਪੈਂਦੀ ਆ, ਇਹ ਨਹੀਂ ਚੱਲਦਾ, ਇਹ ਮਿੱਟੀ ਇਕੱਠੀ ਕਰੀ ਜਾਂਦਾ। ਥੱਲੇ ਡੂੰਘੇ ਬੜਾ ਜਾ ਰਿਹਾ ਵੀ। ਦੇਖੋ ਹੁਣ ਅੱਗੇ ਪਤਾ ਸੀ ਯਾਰ ਕੀ ਬਣਦਾ। ਦੂਜਾ ਅੱਗੇ ਸੁਪਰ ਸੀਡਰ ਵੀ 7 ਫੁੱਟ, ਉਹ ਤੀਜੇ ਗੇਅਰ 'ਚ ਭੱਜਾ ਫਿਰਦਾ ਹੁੰਦਾ, ਉੱਥੇ ਨਹੀਂ ਪਰਵਾਹ ਕਰਦਾ। ਇਹ ਦੂਜੇ ਗੇਅਰ ਥੋੜ੍ਹਾ ਥੋੜ੍ਹਾ ਛੱਡਿਆ ਉਹਨਾਂ, ਮੁੜ ਕੇ ਸੇਕ ਮਾਰਨ, ਗਰਮ ਹੋ ਜਾਂਦਾ। ਗਏ ਜੀ ਬੀਜਣ ਅੱਜ। 5 ਕਿੱਲੇ ਥਾਂ ਬੀਜਿਆ ਇਹ ਸਵੇਰ ਦਾ। ਟਾਈਮ ਬੜਾ ਲੱਗਦਾ। ਵਧੀਆ ਪੈਲੀ ਬਣਾਈ ਜਾਂਦਾ। ਮੈਸੀਓ, ਮੈਸੀ ਵਧੀਆ ਪੈਲੀ ਕਰੀ ਜਾਂਦਾ ਬਰੀਕ। ਆਹ ਟਾਈਮ ਬੜਾ ਲਾਉਂਦਾ। ਦੂਜੇ ਗੇਅਰ 'ਚ ਚੱਲਦਾ, ਤੀਜੇ ਗੇਅਰ 'ਚ ਨਹੀਂ ਚੱਲਦਾ, ਤੀਜੇ ਗੇਅਰ 'ਚ ਬਹਿ ਜਾਂਦਾ। ਪੈਲੀ ਪੋਲੀ ਜ਼ਿਆਦੀ, ਮਿੱਟੀ ਜ਼ਿਆਦੀ ਪੋਲੀ ਆ, ਮਿੱਟੀ ਬੜੀ ਇਕੱਠੀ ਹੁੰਦੀ ਆ।
ਇਹ ਆ ਢੇਰੀਆਂ ਲਾਈ ਜਾਂਦਾ ਬੜੇ ਸਹਿਜੇ ਨਾਲ ਖਿੱਚੂਗਾ ਤਾਂ ਵੀ ਢੇਰ ਕੱਢ ਦਿੰਦਾ। ਉਧਰ ਕਾਲੂ ਆ, ਚਾਹ ਪੀਣ ਡਿਆ, ਚਾਹ ਆ ਗਈ, ਆਂਹਦਾ ਚਾਹ ਪੀਣੀ ਆ। ਕੰਮ ਦਾ ਟਾਈਮ ਹੋ ਗਿਆ ਜਾਣ ਦਾ। ਆਂਹਦਾ ਬੱਸ ਕਰ। ਚਲੋ, ਉਹ ਰਹਿ ਗਿਆ ਤਾਂ ਵੀ। ਠੀਕ ਆ ਜੀ। ਅੱਜ ਦੀ ਆ ਵੀਡੀਓ ਆਪਣੀ ਇੰਨੀ, ਕੱਲ੍ਹ ਨੂੰ ਸਹੀ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।